ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਅੱਜ ਆਪਾਂ ਬਾਈ ਪ੍ਰੀਤਮ ਦੇ ਘਰੇ ਖੜੇ ਆਂ ਜੀ, ਪਿੰਡ ਸੇਮਾ, ਜ਼ਿਲ੍ਹਾ ਬਠਿੰਡਾ। ਤੇ ਕੁਝ ਦਿਨ ਪਹਿਲਾਂ ਆਪਾਂ ਬਾਈ ਜੀ ਦਾ ਟ੍ਰੀਟਮੈਂਟ ਕੀਤਾ ਸੀਗਾ। ਇਹ ਪਹਿਲਾਂ ਇਹਨੂੰ ਥਲੇਰੀਆ ਹੋ ਗਿਆ ਸੀਗਾ, ਮੁੜ ਕੇ ਟੀਕੇ ਟੂਕੇ ਆਪਾਂ ਇੱਥੋਂ ਲਵਾਈ ਗਏ ਲੋਕਲ, ਨਹੀਂ ਫਰਕ ਪਿਆ। ਤੇ ਮੁੜ ਕੇ ਆਪਾਂ, ਤੁਸੀਂ ਸਾਰੇ ਜਾਣਦੇ ਹੋਵੋਗੇ, ਡਾਕਟਰ ਜਗਮੀਤ ਸਿੰਘ ਨੂੰ ਆਪਾਂ ਕਾਲ ਕੀਤੀ ਸੀਗੀ, ਜਿਨ੍ਹਾਂ ਦਾ ਫੇਸਬੁੱਕ ਤੇ ਪੇਜ ਹੈਗਾ Gopi one murrah ਤੋਂ ਨਾਮ ਤੋਂ ਉੱਥੇ ਉਹਨਾਂ ਦਾ ਪੇਜ ਹੈਗਾ ਗਾ। ਤੇ ਉਹਨਾਂ ਨੇ ਆ ਕੇ ਪਹਿਲਾਂ ਆਪਾਂ ਇਹਦਾ ਬੰਨ੍ਹ ਕੱਢਿਆ ਤੇ ਇਸ ਤੋਂ ਬਾਅਦ ਟ੍ਰੀਟਮੈਂਟ ਕੀਤਾ ਡਾਕਟਰ ਸਾਹਿਬ ਨੇ ਆਪ ਆ ਕੇ। ਤੇ 3-4 ਦਿਨਾਂ ਦਾ ਟ੍ਰੀਟਮੈਂਟ, ਤਿੰਨ ਦਿਨਾਂ ਦਾ ਟ੍ਰੀਟਮੈਂਟ ਉਹ ਆਪਾਂ ਨੂੰ ਲਿਖ ਕੇ ਦੇ ਗਏ ਸੀ, ਕੁਝ ਮੈਡੀਸਨ ਦੇ ਗਏ ਸੀਗੇ ਤੇ ਆਪਾਂ ਕਰਦੇ ਰਹੇ। ਤੇ ਵਿੱਚ ਬਾਈਆਂ ਦੇ ਨਾ ਫੋਨ ਜਾਂ ਮੈਸੇਜ ਆਉਂਦੇ ਸੀ, ਕਮੈਂਟ ਆਉਂਦੇ ਸੀਗੇ ਵੀ ਬਾਈ ਪੈਪ ਪਾਏ ਤੋਂ ਜਿਹੜਾ ਪਸ਼ੂ ਆ ਗੀ ਉਹਦੀ ਡੈਥ ਹੋ ਜਾਂਦੀ ਆ। ਹੋ ਸਕਦਾ ਬਾਈ 100 ਚੋਂ 10 ਪਸ਼ੂਆਂ ਦੀ ਹੋ ਜਾਂਦੀ ਹੋਵੇ, ਪਰ ਆਪਾਂ ਨੂੰ ਕੋਈ ਇਹੋ ਜਿਹਾ ਚਾਂਸ ਨਹੀਂ ਮਿਲਿਆ। ਤੇ ਬਹੁਤ ਵਧੀਆ ਪੱਠੇ ਵੀ ਖਾਂਦੀ ਆ ਬਾਈ। ਤੇ ਤੁਹਾਨੂੰ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਮੇਰਾ ਪਿੰਡ ਸੇਮਾ। ਤੇ ਕੁਝ ਦਿਨ ਪਹਿਲਾਂ ਬਾਈ ਫੇਸਬੁੱਕ ਤੇ ਵੀਡੀਓ ਵੀ ਪਾਈ ਸੀ, ਡਾਕਟਰ ਸਾਹਿਬ ਨੇ ਆਪਣੀਆਂ ਗਾਂ ਦਾ ਬੰਨ੍ਹ ਖੋਲ੍ਹਿਆ ਸੀ ਤੇ ਕਈ ਵੀਰਾਂ ਦੇ ਕਮੈਂਟ ਵੀ ਆਉਂਦੇ ਸੀ ਤੇ ਫੋਨ ਵੀ ਆਇਆ ਸੀ, ਪੁੱਛਦੇ ਆ ਬਈ ਗਾਂ ਬਚ ਗਈ, ਕਿਵੇਂ ਹੋ ਗਿਆ, ਜੋ ਹੋ ਗਿਆ। ਵੀ ਬਾਈ 100 ਚੋਂ ਇੱਕ ਦੋ ਗਾਵਾਂ ਕਿਸੇ ਦੇ ਵੱਸ ਨਹੀਂ ਹੁੰਦਾ, ਮੁੱਕ ਜਾਂਦੀਆਂ, ਡੈਥ ਹੋ ਜਾਂਦੀ ਆ। ਤੇ ਆਪਣੀ ਗਾਂ ਬਾਈ ਬਿਲਕੁਲ ਜਮਾਂ ਸਹੀ ਆ। ਦੂਜੇ ਦਿਨ ਬਾਈ ਗਾਲਾਂ ਪੱਟ ਲਿਆ ਸੀ ਗਾਂ ਨੇ ਤੇ ਖਾਣ ਪੀਣ ਚ ਜਮਾਂ ਓਕੇ ਆ।